ਦੇਖੋ, ਜੇ ਕਿਤੇ ਰਾਸਤੇ 'ਚ ਵੀ, ਜਿਵੇਂ ਤੁਹਾਨੂੰ ਜਸਕਰਨ ਸਿੰਘ ਨੇ ਦੱਸਿਆ, ਗੱਡੀ ਰੁਕ ਜਾਂਦੀ ਸੀ, ਆਸੇ ਪਾਸੇ ਸੰਗਤ ਪਤਾ ਨਹੀਂ ਕਿੱਥੋਂ ਆ ਜਾਂਦੀ ਸੀ
ਜੀ।
ਔਰ ਜੇ ਮਹਾਰਾਜ ਜੀ ਦੀ ਅਸੀਂ ਬਚਪਨ ਦੇ ਵਿੱਚ ਦੇਖਿਆ ਹੈ, ਜਦੋਂ ਨਾਲ ਜਾਇਆ ਕਰਦੇ ਸੀ ਅਸੀਂ ਸਕੂਟਰ, ਅਸੀਂ ਤਾਂ ਸਕੂਟਰਾਂ 'ਤੇ ਹੁੰਦੇ ਸੀ ਪਿੱਛੇ, ਦੇਖਣਾ ਮਹਾਰਾਜ ਦੀਆਂ ਗੱਡੀਆਂ ਆ ਰਹੀਆਂ, ਕੋਈ ਰੋਡਵੇਜ਼ ਦੀ ਬੱਸ ਆ ਰਹੀ ਹੈ।
ਜੀ।
ਅੱਜ ਕੱਲ੍ਹ ਤਾਂ ਬਹੁਤ ਕਾਰਾਂ ਬੱਸ ਹੋ ਗਈਆਂ, ਹੋਰ ਵਾਹਨ ਹੋ ਗਏ, ਉਸ ਸਮੇਂ ਘੱਟ ਹੁੰਦੇ ਸੀ।
ਜੀ।
ਲੋਕਾਂ ਦਾ ਬਹੁਤਾ ਜਾਣ ਦਾ ਸਾਧਨ ਬੱਸਾਂ ਹੀ ਹੁੰਦੀਆਂ ਸੀ। ਜੇ ਕੋਈ ਮਹਾਰਾਜ ਜਾ ਰਹੇ ਆ, ਮਹਾਰਾਜ ਜੀ ਦੀ ਗੱਡੀ ਦੇਖ ਕੇ ਬੱਸ ਵਾਲੇ ਨੇ ਵੀ ਨਾ ਇੱਕ ਪਾਸੇ ਬੱਸ ਲਾ ਲੈਣੀ। ਉਹ ਨਜ਼ਾਰਾ ਬਹੁਤ ਦੇਖਣ ਵਾਲਾ ਹੁੰਦਾ ਸੀ। ਸਾਰੀਆਂ ਨਾ ਸ਼ੀਸ਼ਿਆਂ ਦੇ ਵਿੱਚੋਂ ਬਾਹਰ ਆ ਕੇ ਸੰਗਤਾਂ ਐ ਮੱਥਾ ਟੇਕਦੀਆਂ ਸੀ। ਹੇ ਮਹਾਰਾਜ, ਧੰਨ ਹੈ ਤੁਸੀਂ, ਕਿਹੜੀ ਤਾਕਤ ਹੈ।
ਜੀ।
ਹਾਂਜੀ।
ਵਾਹਿਗੁਰੂ।
ਇੱਕ ਤੁਹਾਨੂੰ ਇਹਨਾਂ ਦੀ ਹੋਰ ਬਾਬਾ ਜੀ ਦਾ ਬਹੁਤ ਕਮਾਲ ਦਾ ਬਚਨ ਸੁਣਾਉਣਾ ਜੀ।
ਜੀ।
ਚਮਕੌਰ ਸਾਹਿਬ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਦੀ ਬਾਰੇ ਕਥਾ ਕੀਤੀ ਸ਼੍ਰੀ ਚਮਕੌਰ ਸਾਹਿਬ ਤੇ।
ਜੀ।
ਉੱਥੇ ਸਿੱਖ ਕੌਮ ਦੇ ਬਹੁਤ ਬੜੇ ਵਿਦਵਾਨ ਮਹਾਂਪੁਰਖ ਵਿੱਦਿਆ ਮਾਰਤੰਡ ਸੰਤ ਗਿਆਨੀ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਆਏ ਹੋਏ ਸੀ।
ਅੱਛਾ।
ਜਦੋਂ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਦੀ ਇੰਨੀ ਅੰਦਰੋਂ ਭਿੱਜ ਕੇ ਉਹ ਕਥਾ ਕੀਤੀ, ਉਹ ਕਥਾ ਸੁਣ ਕੇ ਬਾਬਾ ਗੁਰਬਚਨ ਸਿੰਘ ਮਹਾਰਾਜ ਨੇ ਬਚਨ ਕੀਤਾ, ਮਹਾਰਾਜ ਜੀ ਟਕਸਾਲ ਦੇ ਮੁੱਖ ਸੇਵਾਦਾਰ ਬਣਨ ਦੇ ਅਸਲੀ ਹੱਕਦਾਰ ਤੁਸੀਂ ਹੋ, ਆਪ ਜੀ ਇੱਕ ਰੱਬੀ ਰੂਹ ਹੋ।
ਧਿਆਨੂ ਮਾਜਰੇ
ਧਿਆਨੂ ਮਾਜਰੇ ਵਾਲਿਆਂ ਨੂੰ ਸੰਤ ਬਾਬਾ ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਨੇ ਬਚਨ ਕੀਤਾ ਸੀ ਚਮਕੌਰ ਸਾਹਿਬ।
ਜੀ।
ਨਹੀਂ ਮਹਾਰਾਜ ਜੀ, ਤੁਸੀਂ ਅਸਲ ਹੱਕਦਾਰ ਹੋ।
ਹੂੰ।
ਹਾਂ, ਉਹਨਾਂ ਨੇ ਇੱਕ ਉੱਥੇ ਹੋਰ ਬਚਨ ਕੀਤਾ।
ਜੀ।
ਕਹਿੰਦੇ ਬਾਬਾ ਜੀ ਨੂੰ, ਕਹਿੰਦੇ ਬਾਬਾ ਜੀ ਧੰਨ ਤੁਹਾਡੀ ਮਾਈ, ਧੰਨ ਤੁਹਾਡੀ ਕਮਾਈ। ਬਾਬਾ ਜੀ ਨੂੰ ਘੁੱਟ ਕੇ ਜੱਫੀ ਪਾ ਲਈ ਸੀ
ਜੀ।
ਸੰਤ ਬਾਬਾ ਗੁਰਬਚਨ ਸਿੰਘ ਜੀ ਨੇ।
ਜੀ।
ਇੱਥੋਂ ਬਾਬਾ ਜੀ ਸਾਹਿਬ ਦੇ ਕਾਲੇਵਾਲ ਤੋਂ ਚਾਹ ਲੈ ਕੇ ਜਾਇਆ ਕਰਦੇ ਸੀ ਮਾਤਾ ਜੀ।
ਜੀ।
ਚਾਹ ਗਈ ਸਵੇਰੇ ਤਾਂ ਮਾਲਾ ਫੇਰ ਰਹੇ ਆ, ਚਾਹ ਪਈ ਹੈ, ਉਂਗਲੀ ਵਿੱਚ ਡੋਬ ਕੇ ਦੇਖ ਲੈਣੀ ਨਾ, ਹਲੇ ਕਹਿੰਦੇ ਗਰਮ ਹੈ, ਹਲੇ ਇੱਕ ਮਾਲਾ ਹੋਰ। ਇੰਨਾ ਲਾਹਾ ਹੁੰਦਾ ਸੀ, ਜਿਵੇਂ ਆ ਗੁਰੂ ਸਾਹਿਬ ਨੇ ਕਿਹਾ ਪ੍ਰਾਣੀ ਤੂੰ ਆਇਓ ਲਾਹਾ ਲੈਣ, ਉਹਨਾਂ ਨੇ ਲਾਹਾ ਲਿਆ ਅਸਲ ਜ਼ਿੰਦਗੀ ਦੇ ਵਿੱਚ।
ਜੀ।
ਐ ਕਰਕੇ ਜਦੋਂ ਫੇਰ ਦੇਖਣੀ ਹਲੇ ਫੇਰ ਗਰਮ ਹੈ, ਫੇਰ ਮਾਲਾ ਚੱਲੀ ਜਾਣੀ, ਇੱਕ ਮਾਲਾ ਹੋਰ ਕਰ ਲਈਏ, ਜਦ ਐਨ ਠੰਡੀ ਹੋ ਜਾਣੀ ਫਿਰ ਇੱਕ ਮਿੰਟ 'ਚ ਪੀ ਕੇ ਫੇਰ ਉਸ ਤਰ੍ਹਾਂ ਮਾਲਾ ਬਾਣੀ ਸਟਾਰਟ। ਹਰ ਵੇਲੇ ਦਾ ਸਿਮਰਨ ਸੀ ਉਹਨਾਂ ਦਾ, ਹਰ ਵੇਲੇ ਦਾ।
ਜੀ।
ਜਿਨ੍ਹਾਂ ਨੇ ਦੇਖਿਆ ਨਾ ਹਰ ਵੇਲੇ ਮਾਲਾ, ਕਹਿੰਦੇ ਸੀ ਮਾਲਾ ਨਾ ਜਦੋਂ ਬਾਬਾ ਜੀ ਵੱਟਦੇ ਹੁੰਦੇ ਸੀ ਤਾਂ ਇੰਨੇ ਇੰਨੇ ਮੋਟੇ ਮੋਟੇ ਉਹਨਾਂ ਨੇ ਉਹ ਜਿਹੜੇ ਮਣਕੇ ਬਣਾਉਣੇ, ਉਹ 4-5 ਮਹੀਨੇ 'ਚ ਉਹ ਵੀ ਕੱਸ ਜਾਂਦੇ ਸੀ। ਦੇਖ ਲਓ।
ਕਾਹਦੀ ਬਣਾਉਂਦੇ ਸੀਗੇ ਜੀ?
ਸਾਣ ਦੀ ਮਾਲਾ ਬਣਾਉਂਦੇ ਸੀ ਨਾ, ਜੇ ਮੰਜੇ ਦੀ ਬਣਦੀ ਆ, ਉਹਨਾਂ ਦੀ ਮਾਲਾ ਬਣਾਇਆ ਕਰਦੇ ਸੀ ਉਹ।
ਆਪ ਹੀ ਬਣਾਉਂਦੇ ਸੀ?
ਆਪੇ ਬਣਾਉਂਦੇ ਸੀ, ਆਪੇ। ਉਹਨਾਂ ਦਾ ਤਾਂ ਜੀਵਨ ਬਹੁਤ ਉੱਚਾ, ਬਹੁਤ ਪਵਿੱਤਰ ਹੈ।
ਜੀ।
ਬਹੁਤ ਜ਼ਿਆਦਾ। ਮਹਾਰਾਜ ਉਹਨਾਂ ਦਾ ਕੋਟਾਨ ਕੋਟ ਨਮਸਕਾਰ ਹੈ।
ਜੀ। ਸੰਗਤਾਂ ਨਾਲ ਕੌਤਕ ਕਿਹੜੇ ਕਿਹੜੇ ਹੋਏ ਹੋਰ ਉਹਨਾਂ ਦੇ?
ਉਹਨਾਂ ਦੇ ਤਾਂ ਬੇਅੰਤ ਕੌਤਕ ਕੀਤੇ ਉਹਨਾਂ ਨੇ, ਉਹਨਾਂ ਦੇ ਤਾਂ ਆਪਾਂ ਗਿਣੇ ਨਹੀਂ ਸਕਦੇ। ਇੱਕ ਬਾਬਾ ਜੀ ਦੇ ਬਹੁਤ ਅਨੰਨ ਸੇਵਕ ਸੀ, ਉਹਨਾਂ ਦੀ 3 ਕੁ ਸਾਲ ਦੀ ਬੇਟੀ ਸੀ ਖੇਲਦੀ ਨੂੰ ਦੌਰਾ ਪੈ ਗਿਆ। ਉਹ ਚੱਕ ਕੇ ਖਮਾਣੋਂ ਬੜੇ ਡਾਕਟਰ ਕੋਲ ਲੈ ਗਏ ਉਸ ਸਮੇਂ। ਉਹ ਡਾਕਟਰ ਨੇ ਦੇਖਿਆ ਵੀ ਇਹਨਾਂ ਦਾ ਦਿਮਾਗੀ ਦੌਰਾ ਪਿਆ ਤਾਂ ਬਹੁਤ, ਵੀ ਧੀ ਦਾ ਧੰਨ ਹੈ, ਇੱਦਾਂ ਕਰੋ ਵੀ ਮੈਂ ਨਾ ਇਹਨਾਂ ਦੇ ਪਰਚੇ ਕੱਟ ਦਿੰਦਾ, ਭਾਵੇਂ DMC ਲੁਧਿਆਣੇ ਲੈ ਜਾਓ ਜਾਂ PGI ਲੈ ਜਾਓ, ਇੱਥੇ ਕੋਈ ਇਲਾਜ ਨਹੀਂ ਹੈ। ਉਹਨਾਂ ਦੇ ਫਿਰ ਨਾਲ ਦੇ ਪਰਿਵਾਰ 'ਚ ਇੱਕ ਬੰਦਾ ਨੇ ਕਿ ਆਪਸ ਸਲਾਹ ਕੀਤੀ ਵੀ ਪਹਿਲਾਂ ਆਪਾਂ ਬਾਬਾ ਜੀ ਨੂੰ ਤਾਂ ਬੇਨਤੀ ਕਰ ਲਈਏ ਵੀ ਲੈ ਕੇ। ਕਹਿੰਦੇ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ, ਬਾਬਾ ਜੀ ਬੇਟੀ ਨੂੰ ਐਂ ਦੌਰਾ ਪੈ ਗਿਆ, ਗੁੰਮ ਸੁੰਮ ਹੈ, ਵੀ ਕੁਛ ਨਹੀਂ ਹੋ ਰਿਹਾ। ਦੋ ਜਗ੍ਹਾ ਕਹਿੰਦੇ ਪਰਚੇ ਕੱਟੇ ਹੋਏ ਹੈ ਵੀ DMC ਲੈ ਜਾਈਏ ਮਹਾਰਾਜ ਕਿ PGI ਲੈ ਜਾਈਏ। ਬਾਬਾ ਜੀ ਕਹਿੰਦੇ ਭਾਈ ਠਹਿਰ ਜੋ, ਮਹਾਰਾਜ ਨੂੰ ਪੁੱਛ ਕੇ ਦੱਸਦੇ ਆ। ਬਾਬਾ ਜੀ ਕਹਿੰਦੇ ਭਾਈ ਮਹਾਰਾਜ ਕਹਿੰਦੇ ਆ ਕਿਤੇ ਨਹੀਂ ਜਾਣਾ, ਇੱਕ ਖੰਟ ਬਚਨ ਲਾਲ ਡਾਕਟਰ ਸੀ ਦੇਸੀ, ਜਿਵੇਂ ਆ ਕੰਪਾਊਂਡਰ ਟਾਈਪ ਹੁੰਦੇ ਆ, ਉਹਨਾਂ ਕੋਲ ਲੈ ਜਾਓ। ਉਹਨਾਂ ਕੋਲ ਜਾ ਕੇ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰ ਕਹਿੰਦਾ ਮੈਂ ਕਿਆ ਇਲਾਜ ਕਰਾਂ ਇਸ ਦਾ। ਜੋ ਡਾਕਟਰ ਨੇ ਦੱਸਿਆ ਵੀ ਬਾਬਾ ਜੀ ਧਿਆਨੂ ਮਾਜਰੇ ਵਾਲਿਆਂ ਨੇ ਆਪ ਜੀ ਕੋਲ ਭੇਜੇ ਆ ਬਾਬਾ ਮਹਿੰਦਰ ਸਿੰਘ ਮਹਾਰਾਜ ਜੀ ਨੇ। ਉਹ ਕਹਿੰਦਾ ਹੁਣ ਤਾਂ ਚਾਹੇ ਮੈਂ ਪਾਣੀ ਦਾ ਟੀਕਾ ਲਾ ਦੇਵਾਂ, ਠੀਕ ਤਾਂ ਹੀ ਵੀ ਹੋ ਜਾਣਾ। ਫਿਰ ਦੇਖ ਲਓ ਉਸੇ ਤਰ੍ਹਾਂ ਲਾਇਆ ਟੀਕਾ ਲਾਇਆ, ਰਸਤੇ 'ਚ ਜਾਂਦੇ ਬੱਚੀ ਫੇਰ ਹੋਸ਼ 'ਚ ਆ ਗਈ, ਖੇਲਣ ਲੱਗ ਗਈ। ਫਿਰ ਦੇਖ ਲਓ ਮਹਾਰਾਜ ਨੂੰ ਫਿਰ ਬੇਨਤੀ ਕੀਤੀ, ਕਹਿੰਦੇ ਭਾਈ ਮਹਾਰਾਜ ਕਹਿੰਦੇ ਹੁਣ ਸਾਰੀ ਜ਼ਿੰਦਗੀ ਨੂੰ ਕੋਈ ਦੌਰਾ ਪੈਣਾ ਹੀ ਨਹੀਂ ਆ। ਉਹ ਬੱਚੀ ਹੁਣ ਬਹੁਤ ਤੰਦਰੁਸਤ ਹੈ।
ਕਾਹਦੇ ਦੌਰੇ ਪੈਂਦੇ ਸੀਗੇ ਜੀ?
ਦਿਮਾਗ ਦਾ ਦੌਰਾ ਪੈ ਗਿਆ ਸੀ, ਮੇਰੇ ਦਿਮਾਗ 'ਚ ਕੀੜਾ ਨਹੀਂ ਚਲੇ ਜਾਂਦਾ ਹੈਗਾ ਉਹ ਦੌਰਾ ਪੈ ਗਿਆ ਸੀ।
ਜੀ,
ਤੁਸੀਂ ਦੱਸੋ ਉਹ ਕਿਆ ਨਹੀਂ ਕਰ ਸਕਦੇ?
ਫਿਰ ਮੁੜ ਕੇ
ਸਾਧੂ ਦੇ ਤਾਂ ਬਚਨਾਂ 'ਚ ਤਾਕਤ ਹੈ
ਜੀ।
ਇੱਕ ਮੈਂ ਤੁਹਾਨੂੰ ਇੱਥੋਂ ਇੱਕ ਗੱਲ ਰੋਕਦਾ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦਾ ਇੱਕ ਤੁਹਾਨੂੰ ਬਚਨ ਸਾਂਝਾ ਕਰਦਾ ਜਿਹੜਾ ਬਹੁਤ ਇਸ ਹਫ਼ਤੇ ਹੀ ਵਰਤਿਆ।
ਜੀ। ਜੀ।
ਜਿਵੇਂ ਬਾਬਾ ਨਛੱਤਰ ਸਿੰਘ ਜੀ ਨੇ ਬਚਨ ਕੀਤਾ ਸੀ ਨਾ ਕਿ ਬਾਬਾ ਜੀ ਸਾਹਿਬ ਦੇ ਤਾਂ ਸਰੂਪ ਹੀ ਫੋਟੋਆਂ ਵੀ ਕੰਮ ਕਰਦੀਆਂ।
ਹਾਂਜੀ।
ਬੀਬੀ ਆਈ ਉੱਥੇ ਆਸਟ੍ਰੇਲੀਆ ਚੋਂ, ਉਹ ਆ ਕੇ ਸਾਡੇ ਕੋਲ ਬੈਠ ਗਈ। ਮੈਂ ਮਹਾਰਾਜ ਦੇ ਦਰਸ਼ਨ ਕਰਨੇ ਆ। ਅਸੀਂ ਕਿਹਾ ਬੀਬੀ ਬਹਿ ਜਾ, ਹੁਣ ਕੁੰਡੀ ਖੁੱਲੂਗੀ। ਕਹਿੰਦੀ ਮੈਂ ਪਹਿਲੀ ਵਾਰ ਇਹ ਦਰਸ਼ਨ ਕਰਨੇ ਆਈ ਹਾਂ। ਅਸੀਂ ਕਿਹਾ ਕਿੱਕਣ ਪਤਾ ਲੱਗਿਆ? ਉਹ ਕਹਿੰਦੀ ਵੀ ਮੈਨੂੰ ਕੈਂਸਰ ਤਾ। ਕਹਿੰਦੀ ਮੈਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਵੀ ਤੀਜੀ ਚ ਲੈ ਗਿਆ ਸਟੇਜ 'ਚ ਇਹ, ਵੀ ਤੇਰਾ ਕੋਈ ਇਲਾਜ ਨਹੀਂ ਹੈ ਹੁਣ ਇਹਦਾ। ਕਹਿੰਦੀ ਫੇਰ ਮੇਰੇ ਨਾਲ ਇੱਕ ਸਿੰਘਾਂ ਦਾ ਘਰ ਤਾ, ਕਹਿੰਦੀ ਮੈਂ ਉਹਨਾਂ ਦੇ ਘਰ ਚਲੀ ਗਈ, ਮੈਂ ਵੀ ਹੁਣ ਮੈਂ ਕਿਹੜਾ ਰਹਿਣਾ ਹੈ। ਉਹਨਾਂ ਦੇ ਘਰ ਗਈ, ਕਹਿੰਦੀ ਮੈਂ ਉਹਨਾਂ ਨੂੰ ਦੱਸਿਆ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਕਹਿੰਦੀ ਉਹ ਮੈਨੂੰ ਕਹਿੰਦੇ ਵੀ ਤੈਨੂੰ ਇੱਕ ਬੜੇ ਡਾਕਟਰ ਦੇ ਦਰਸ਼ਨ ਕਰਾਈਏ। ਕਹਿੰਦੀ ਮੈਂ ਕਿਹਾ ਕਰਾਓ। ਕਹਿੰਦੀ ਉਹਨਾਂ ਨੇ ਮੈਨੂੰ ਫੋਟੋ ਦੇ ਦਿੱਤੀ ਮਹਾਰਾਜ ਦੀ। ਕਹਿੰਦੀ ਮੈਨੂੰ ਕਹਿੰਦੇ ਵੀ ਐਂ ਕਰੀ, ਇਹਨੂੰ ਉੱਚੇ ਥਾਂ ਲਾਈ, ਇਸ਼ਨਾਨ ਕਰਕੇ ਧੂਪ ਜਗਾਇਆ ਕਰ, ਜੋਤ ਜਗਾਤੀ, ਇਹ ਫੋਟੋ ਦੇ ਮੂਹਰੇ ਬੈਠ ਕੇ ਨਾ ਬਾ ਬੈਠ ਕੇ ਕਹੀ ਜਾਇਆ ਕਰੀ ਵੀ ਮਹਾਰਾਜ ਮੈਨੂੰ ਠੀਕ ਕਰ ਦਿਓ, ਮਹਾਰਾਜ ਮੈਨੂੰ ਠੀਕ ਕਰ ਦਿਓ, ਮਹਾਰਾਜ ਮੇਰੀ ਬਿਮਾਰੀ ਹਟਾ ਦਿਓ। ਕਹਿੰਦੀ ਮੈਂ ਘਰ ਲੈ ਜਾ ਕੇ ਉੱਚੇ ਥਾਂ ਲਾਇਆ, ਮੈਂ ਮੂਹਰੇ ਬੈਠ ਕੇ ਰੋਜ਼ ਕਰੀ ਜਾਣਾ। ਕਹਿੰਦੀ ਹੁਣ ਮੈਨੂੰ ਕੈਂਸਰ ਨਹੀਂ ਹੈ, ਸਭ ਹਟ ਗਿਆ। ਉਹਨਾਂ ਦੇ ਤਾਂ ਫੋਟੋਆਂ ਵੀ ਕੰਮ ਕਰਦੀ ਨੇ ਉਹਨਾਂ ਦੇ।
ਫਿਰ ਮਿਲੀ ਉਹ ਮਹਾਰਾਜ?
ਮੈਂ ਤੁਹਾਨੂੰ ਦੱਸਦਾ ਕਿ ਮੇਰਾ ਨਾ ਇੱਕ ਜਾਣਕਾਰ ਦੋਸਤ ਹੈ ਭੁਪਿੰਦਰ ਸਿੰਘ ਮਿਨਾਸ, ਕੈਨੇਡਾ ਤੋਂ।
ਜੀ।
ਅਤੇ ਸਾਨੂੰ ਵੀ ਜਿਹੜੀਆਂ ਸੰਗਤਾਂ ਫੋਨ ਕਰਦੀਆਂ ਸੀ, ਅਸੀਂ ਤਾਂ ਕਹਿੰਦੇ ਸੀ, ਕੋਈ ਵੀ ਕੋਈ ਮੁਸ਼ਕਿਲ ਦੱਸਦਾ ਸੀ, ਇਹੀ ਕਹੀ ਤੇ ਬਾਬਾ ਜੀ ਦੀ ਸਰੂਪ ਭੇਜ ਦਿੰਦਾ ਸੀ ਹਰ ਇੱਕ ਨੂੰ। ਪਤਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਕਿੰਨੀ ਸੰਸਾਰ 'ਚ ਕਿੰਨੇ ਉਹ ਜਗ੍ਹਾ ਗਏ ਹੈ।
ਜੀ।
ਹੁਣ ਮੈਂ ਤੁਹਾਨੂੰ ਇਸਦਾ ਇੱਕ ਕੰਕਰੀਟ ਐਵੀਡੈਂਸ ਦਿੰਦਾ। ਭੁਪਿੰਦਰ ਸਿੰਘ ਮਿਨਾਸ ਨੂੰ ਸੀ ਬਾਬਾ ਜੀ ਸਰੂਪ ਭੇਜਤੇ, ਉਹ ਰੋਜ਼ ਆਪਣੇ ਘਰ ਲਾਏ ਹੋਏ ਸੀ। ਇੱਕ ਉਹਦਾ ਦੋਸਤ ਹੈ ਉੱਥੇ ਹੀ ਗੋਰਾ, ਉਹਦਾ ਮੈਂ ਤੁਹਾਨੂੰ ਖੜ੍ਹ ਜਾਓ ਉਹ ਕਰਕੇ ਦੱਸਦਾ।
ਜੀ।
ਇਹ ਸੀ ਪ੍ਰੋਫੈਸਰ ਡਰੇਕ ਹੈਨਬਰੀ।
ਜੀ।
ਉਹਨਾਂ ਦੀ ਮਿਸਿਸ ਦੀ ਆਂਟੀ ਨੂੰ ਕੈਂਸਰ ਸੀ ਔਰ ਕੈਂਸਰ ਵੀ ਫੋਰਥ ਸਟੇਜ ਦਾ।
ਜੀ।
ਉਹ ਪਰਿਵਾਰ ਨਾਲ ਇਹ ਪ੍ਰੇ ਕਰਦਾ ਸੀ ਉਹ ਕਿ ਤਕਲੀਫ ਬਹੁਤ ਸੀ ਉਸਨੂੰ, ਬਈ ਇਹ ਨਾ ਪੀਸਫੁਲੀ ਇਹਦੀ ਮੌਤ ਹੋ ਜਾਵੇ, ਵੀ ਜਾਣਾ ਤਾਂ ਹੈ ਹੀ ਹੈ ਹੁਣ, ਵੀ ਨਾ ਦੁੱਖ ਨਾ ਝੱਲੇ। ਉਹਨਾਂ ਨੇ ਕੀ ਕੀਤਾ, ਜਾ ਕੇ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਗੱਲ ਕਿਵੇਂ ਕਰਦੇ ਆ, ਕਹਿੰਦੇ ਤੇ ਉਹਨਾਂ ਦੀ ਸਰੂਪ ਦਿਖਾ ਦੇ। ਉਹਨਾਂ ਨੇ ਪ੍ਰੋਫੈਸਰ ਡਰੇਕ ਹੈਨਬਰੀ ਨੇ ਮਹਾਰਾਜ ਜੀ ਅੱਗੇ, ਜਿਵੇਂ ਸਿੱਖੀਜ਼ਮ ਬਾਰੇ ਪਤਾ ਹੈ, ਉਹਨੇ ਬੇਨਤੀ ਕੀਤੀ ਤੇ ਜਾ ਕੇ ਨਾ ਉਸ ਲੇਡੀ ਦਾ ਨਾਮ ਹੈਗਾ, ਮੈਂ ਤੁਹਾਨੂੰ ਫੋਟੋ ਵੀ ਭੇਜਦਾ, ਉਹ ਤੁਸੀਂ ਆਪਣੇ ਨਾ ਉਸ ਦੇ ਵਿੱਚ ਪੋਡਕਾਸਟ ਦੇ ਵਿੱਚ ਪਾ ਦਿਓ।
ਜੀ। ਜੀ।
ਉਹਨਾਂ ਦੇ ਮੱਥੇ ਨੂੰ ਲਾਤੀ ਤੇ ਉਹਨਾਂ ਨੇ ਬੇਨਤੀ ਕਰਤੀ ਪਈ ਨੇ ਬੈੱਡ 'ਤੇ ਹੀ। ਤੁਸੀਂ ਇਹ ਦੇਖ ਲਓ, ਇੱਕ ਹਫ਼ਤੇ ਦੇ ਵਿੱਚ ਕੈਂਸਰ ਰਿਵਰਟ ਹੋਣਾ ਸ਼ੁਰੂ ਹੋ ਗਿਆ, ਠੀਕ ਹੋਣਾ ਸ਼ੁਰੂ ਹੋ ਗਿਆ। ਉਹ ਗੋਰੇ ਨੇ ਮੈਨੂੰ ਬੋਲ ਕੇ ਵੀ ਵਾਇਸ ਨੋਟ ਭੇਜਿਆ ਹੈ, ਮੈਂ ਤੁਹਾਨੂੰ ਉਹਨਾਂ ਦੀ ਫੋਟੋ ਭੇਜ ਦਿਆਂਗਾ।
ਜੀ।
ਅਤੇ ਇਹ ਲੇਡੀ ਦਾ ਜਿਹੜਾ ਨਾਮ ਹੈ ਮੈਂ ਤੁਹਾਨੂੰ ਦਿਖਾਉਂਦਾ, ਇਹ ਦੇਖੋ, ਇਹ ਹੈ ਪ੍ਰੋਫੈਸਰ ਡਰੇਕ ਹੈਨਬਰੀ, ਠੀਕ ਹੈ ਜੀ।
ਜੀ। ਜੀ।
ਅਤੇ ਆਹ ਜਿਹੜੀ ਲੇਡੀ ਠੀਕ ਹੋਈ ਹੈ ਇਹ ਕ੍ਰਿਸਟੀਨ ਬੋਂਟਨ ਹੈ।
ਜੀ।
ਤੁਸੀਂ ਇਹ ਦੇਖੋ, ਹੁਣ ਇਹ ਬੰਦੇ ਨੇ ਕਦੇ ਹੰਸਾਲੀ ਸਾਹਿਬ ਨਹੀਂ ਆਇਆ, ਇਹਨੇ ਜਿਹੜਾ ਮੈਨੂੰ ਵਾਇਸ ਨੋਟ ਭੇਜਿਆ ਉਸ 'ਚ ਨਾ ਪਤਾ ਕੀ ਕਰਿਆ, ਬਾਬਾ ਜੀ ਹੰਸਾਲੀ ਸਾਹਿਬ।
Brother, as you know, we came to Black Creek to be with Jocelyn's Uncle Patrick as he deals with his cancer, his stage 4 cancer, and also to help his aunt, who is north of us in Campbell River, who was just a few days ago given days to live. And we've been praying to Maharaji Hansli Sahib and Already her aunt is so much better that they have told her she can go home to her daughter's house and stay with her daughter. And they have lessened her pain medication. And her uncle Patrick is holding his own as well here. And we're just so grateful to the blessings of Maharaji Hansali Sahib. I meditated today to thank him, and I could feel his presence so strongly, brother. There were tears running down my face. So I'm just so grateful. I just wanted to share that with you.
ਕਿ ਗੋਰਿਆਂ ਤੋਂ ਸਹੀ ਪ੍ਰੋਨਾਂਸੀਏਸ਼ਨ ਨਹੀਂ ਹੁੰਦੀ।
ਹਾਂਜੀ।
ਹੁਣ ਇਹ ਗੋਰਾ ਕਦੇ ਇੱਥੇ ਆਇਆ ਨਹੀਂ ਹੈ, ਕੱਲੀ ਇੱਕ ਭਾਵਨਾ ਹੀ ਹੈ।
ਜੀ।
ਸੋ ਆਪਾਂ ਤਾਂ ਆਪਣੇ ਇਸ ਕੰਮ ਤੇ ਲੱਗੇ ਹੀ ਰਹਿਣਾ।
ਜੀ।
ਮੇਰੇ ਕੋਲ ਤਾਂ ਇੰਨੇ ਮੈਸੇਜ ਆਏ ਆ ਵੀ ਸਾਡਾ ਬਾਬਾ ਜੀ ਨੇ ਇਹ ਕਰਤਾ, ਸਾਡਾ ਬਾਬਾ, ਪਰ ਇਹ ਉਹ ਤਾਂ ਚਲੋ ਆਉਂਦੇ ਸੀ ਪੰਜਾਬੀਆਂ ਦੇ ਬਹੁਤਾਂ ਦੇ, ਪਰ ਇਹ ਗੋਰੇ ਨੇ ਮੈਨੂੰ ਬੋਲ ਕੇ ਭੇਜਿਆ ਵੀ ਸਾਡੇ ਤੇ ਤਾਂ ਇੰਨੀ ਕਿਰਪਾ ਕਰਤੀ ਵੀ ਸਾਡੇ ਤਾਂ ਸਾਰੇ ਰਿਸ਼ਤੇਦਾਰ ਹੀ ਕਿਆ ਕਹਿੰਦੇ ਹੈਰਾਨ ਆ।
ਜੀ।
ਤੇ ਹੁਣ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਬਿਲਕੁਲ ਠੀਕ ਹੋ ਜਾਂਗੇ ਨਾ, ਅਸੀਂ ਬਾਬਾ ਜੀ ਕੋਲ ਹੰਸਾਲੀ ਸਾਹਿਬ ਦਰਸ਼ਨ ਕਰਨ, ਡੇਰੇ ਦੇ ਦਰਸ਼ਨ ਕਰਨ ਆਉਣਾ ਹੈ।
ਜੀ।
ਇਹ ਤੁਸੀਂ ਪੋਡਕਾਸਟ 'ਚ ਪਾ ਦਿਓ ਉਹਨਾਂ ਦੀ ਫੋਟੋ ਤੇ ਉਹਨਾਂ ਦਾ ਮੈਸੇਜ।
ਜੀ। ਜੀ ਜੀ ਜੀ। ਅੱਜ ਵੀ ਸਾਰਾ ਕੁਝ ਉਵੇਂ ਹੀ ਹੋ ਰਿਹਾ।
ਹਾਂ, ਸਾਰਾ ਐਵੇਂ। ਜੇ ਹੁਣ ਆਪਾਂ ਕਿਵੇਂ ਕਹਿ ਲਈਏ ਸੱਚਖੰਡ ਵਾਸੀ ਜਦੋਂ ਹਰ ਜਗ੍ਹਾ ਵਰਤਦੇ ਆ।
ਜੀ।
ਉਹ ਕਿੱਥੇ ਗੋਰਾ ਕੈਨੇਡਾ ਦੀ ਧਰਤੀ ਤੇ ਹੈ, ਦੇਖ ਲਓ, ਕੈਮਲੂਸ ਤੋਂ ਹੈ। ਉਹਨੇ ਸਾਰਾ ਪੂਰਾ ਬੋਲਿਆ ਵੀ ਕਹਿੰਦਾ ਮੈਸੇਜ ਵਿੱਚ ਦੱਸ ਰਿਹਾ ਵੀ ਮੇਰੀਆਂ ਬੋਲਦੇ ਹੋਏ ਮੇਰੀ ਅੱਖਾਂ 'ਚੋਂ ਹੰਝੂ ਵਗ ਰਹੇ ਹੈ।
ਜੀ।